ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ ਛੇ ਵੱਜ ਕੇ ਚਾਲੀ ਮਿੰਟ ਹੋ ਗਏ। ਤੇ ਕੰਮ ਧੰਦਾ ਜੀ ਆਪਾਂ ਮਸ਼ੀਨ 'ਚ ਅੱਧੇ ਕੱਪੜੇ ਧੋਤੇ ਗਏ ਤੇ ਅੱਧੇ ਕੁ ਰਹਿ ਗਏ, ਲਾਈਟ ਗਈ, ਲਾਈਟ ਗਈ, ਲਾਈਟ ਵਗ ਗਈ। ਤੇ ਹੋਰ ਗੋਹੇ ਕੂੜੇ ਵਾਲਾ ਕੰਮ ਨਿਬੇੜਤਾ ਸੀ, ਮੈਂ ਝਾੜੂ ਕੱਢਤਾ ਸੀ ਜੀ, ਕਿਉਂਕਿ ਰੱਬ ਰਾਤ ਦਾ ਲਸ਼ਕੀ ਜਾਂਦਾ ਸੀ। ਤੇ ਅੱਜ ਆਪਣੇ ਆ ਗਿਆ ਜੀ ਮੀਂਹ, ਮੀਂਹ ਆ ਰਿਹਾ। ਤੇ ਤੜਕੇ ਉੱਠੇ ਸੀਗੇ ਚਾਰ ਕੁ ਵਜੇ ਉੱਠ ਖੜੇ ਸੀ, ਕਿਉਂਕਿ ਕਣੀਆਂ ਜਿਹੀਆਂ ਡਿੱਗੀ ਜਾਂਦੀਆਂ ਸੀ। ਫਿਰ ਤੁਹਾਨੂੰ ਪਤਾ ਹੈ ਨਾ, ਜੱਗ ਜੀ ਤਾਂ ਆਉਂਦੀ ਨਹੀਂ ਸੀ। ਫਿਰ ਮੈਂ ਉੱਠ ਕੇ ਚਾਹ ਧਰ ਲਈ ਚਾਰ ਵਜੇ ਤੇ ਪਸ਼ੂ ਨੂੰ ਟਾਈਮ ਨਾਲ ਨੀਰਾ ਪਾਤਾ ਸੀਗਾ। ਤੇ ਅਸੀਂ ਆਖਿਆ ਮੀਂਹ ਤੋਂ ਪਹਿਲਾਂ ਪਹਿਲਾਂ ਚੱਲ ਪਸ਼ੂ ਨੀਰਾ ਖਾ ਲੈਣਗੇ। ਤੇ ਗੋਹਾ ਗੋਹਾ ਮੋਟਾ ਮੋਟਾ ਸਿੱਟਤਾ ਸੀਗਾ ਜੀ ਅਸੀਂ। ਤੇ ਬਸ ਸਾਰਾ ਏ ਟੂ ਜ਼ੈਡ ਕੰਮ ਤਾਂ ਨਿਬੜਿਆ ਵਰਗਾ ਹੀ ਸੀਗਾ। ਤੇ ਫਿਰ ਹੁਣ ਮੀਂਹ ਜ਼ਿਆਦਾ ਆਉਣ ਲੱਗ ਗਿਆ ਤੇ ਹੁਣ ਆਪਣੇ ਜਸ਼ਨੇ ਨੇ ਜਾਣਾ ਸਕੂਲ। ਤੇ ਹੁਣ ਨਾ ਤਾਂ ਇਹਨੂੰ ਆਏਂ ਛੱਡ ਕੇ ਆਉਣ ਜੋਗਰੇ, ਨਾ ਵੈਨ ਵੈਨ ਆਪਣੇ ਉਹ ਉੱਥੇ ਆਉਂਦੀ ਹੈ। ਚਲੋ ਜੀ, ਮਾੜਾ ਮੋਟਾ ਹਟ ਜੇ ਤਾਂ ਮੈਂ ਜਸ਼ਨ ਨੂੰ ਕਰਦਾ ਤਿਆਰ। ਹੁਣ ਆਏਂ ਜੇ ਹੋਇਆ ਪਿਆ ਹਨਾ ਵੀ ਪਹਿਲਾਂ ਇਹਨੂੰ ਜੀ ਬੁਖਾਰ ਹੋ ਗਿਆ ਉਧਰ ਵਾਟਰ ਪਾਰਕ ਜਾਣੇ ਕਰਕੇ ਹਨਾ, ਤੇ ਫਿਰ ਇੱਕ ਦਿਨ ਇਹ ਤੋਂ ਵਿਚਾਲ ਦੀ ਸਕੂਲ ਜਾਇਆ ਨਹੀਂ ਗਿਆ। ਤੇ ਮੈਨੂੰ ਆਏਂ ਆ ਹਨਾ, ਬਾਹਲੀਆਂ ਛੁੱਟੀਆਂ ਵੀ ਲੋਟ ਨਹੀਂ ਆਉਂਦੀਆਂ ਹਨਾ। ਇੱਕ ਦਿਨ ਉਹਦੇ ਝੋਨਾ ਲਾਉਂਦੇ ਸੀ, ਉਹਦੇ ਰਹਿ ਪਿਆ ਘਰੇ। ਤੇ ਮੈਂ ਕਿਹਾ ਹੁਣ ਅੱਜ ਰੱਬਾ ਹਟ ਜਾ, ਮੈਂ ਕਿਰਾਂ ਜਸ਼ਨ ਨੂੰ ਸਕੂਲ ਤੋਰਦਾ, ਫਿਰ ਦਿਨੇ ਆ ਜੀ ਭਲਾਂ ਦੀ ਚੱਲ। ਤੇ ਹੁਣ ਮੰਮੀ ਹੋਰੇ ਆਖੀ ਜਾਂਦੇ ਇਹੋ ਜਿਹੇ 'ਚ ਕਹਿੰਦੇ ਕਿਵੇਂ ਲੋਟ ਆਊਗਾ ਲੋਟ। ਚੱਲ ਦੇਖਦੇ ਆਂ ਜੀ ਕੀ ਬਣਦਾ, ਮਾੜਾ ਮੋਟਾ ਠੱਲਾ ਪੈ ਜੇ ਤਾਂ ਫਿਰ ਮੈਂ ਇਹਨੂੰ ਕਰਦਾ ਤਿਆਰ। ਲਓ ਜੀ, ਤੁਹਾਨੂੰ ਮੀਂਹ ਦਿਖਾਵਾਂ ਆਪਣੇ ਕਿੰਨਾ ਮੀਂਹ। ਲਓ ਜੀ ਦੇਖੋ, ਇੰਨੀ ਇੰਨਾ ਸੋਹਣਾ ਮੌਸਮ ਹੋਇਆ ਪਿਆ ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਤੇ ਬਸ ਮੀਂਹ ਦੇ ਆਉਣ ਤੋਂ ਪਹਿਲਾਂ ਪਹਿਲਾਂ ਜੀ ਝਾੜੂ ਕੱਢਤਾ ਸੀ ਸਾਰੇ ਮੈਂ। ਰਾਤ ਥੋੜ੍ਹੀ ਜਿਹੀ ਹਵਾ ਜੀ ਆਈ ਤੇ ਹਵਾ ਜੀ ਨਾਲ ਰੇਤਾ ਆ ਗਿਆ ਸੀਗਾ ਸਾਰੇ ਘਰੇ, ਤੇ ਉਹ ਕੱਚੇ ਵਿਹੜੇ ਵਾਲਾ ਹੀ ਉੱਡ ਆ ਜਾਂਦਾ। ਤੇ ਫਿਰ ਦਵਾ ਦਵ ਮੈਂ ਝਾੜੂ ਕੱਢਤਾ। ਮੈਂ ਕਿਹਾ ਜੇ ਨਾ ਝਾੜੂ ਕੱਢਿਆ ਤਾਂ ਮੈਂ ਕਿਹਾ ਉੱਡ ਉੱਡ ਕੇ ਨਾ ਆਹ ਉੱਤੇ ਮੀਂਹ ਪੈ ਗਿਆ ਤਾਂ ਮੈਂ ਕਿਹਾ ਫਿਰ ਜੰਮ ਜੂਗਾ ਰੇਤਾ। ਤਾਂ ਕਰਕੇ ਫਿਰ ਮੈਂ ਦਵਾ ਦਵ ਝਾੜੂ ਕੱਢਤਾ ਸੀਗਾ। ਮਾੜੀਆਂ ਮਾੜੀਆਂ ਕਣੀਆਂ ਤਾਂ ਡਿੱਗਦੀਆਂ ਸੀਗੀਆਂ ਉਦੋਂ, ਬਸ ਮੈਂ ਹੀ ਕੱਢਤਾ ਕਣੀਆਂ 'ਚ ਦਵਾ ਦਵ। ਤੇ ਇੱਕ ਬੈਠਕ ਰਹਿ ਗਈ ਬਸ ਝਾੜੂ ਕੱਢਣ ਵਾਲੀ ਤੇ ਇੱਕ ਰਸੋਈ 'ਚ ਰਹਿ ਗਿਆ ਸੀਗਾ। ਇੰਨੇ ਰੱਬ ਜ਼ਿਆਦੇ ਆ ਗਿਆ ਜੀ। ਮੈਂ ਕਿਹਾ ਚੱਲ ਹਜੇ ਰਸੋਈ 'ਚ ਦੇਖਦੇ ਹਾਂ, ਮੈਂ ਕਿਹਾ ਜਸ਼ਨ ਦੀ ਰੋਟੀ ਰੂਟੀ ਬਣਾਉਂਗੀ ਮੈਂ, ਮੈਂ ਕਿਹਾ ਚੱਲ ਫਿਰ ਬਾਅਦ 'ਚ ਕੱਢ ਦੂੰਗੀ। ਤੇ ਪੋਚਿਆਂ ਦੀ ਹਜੇ ਕੋਈ ਜੇ ਇਹਨੂੰ ਤਿਆਰ ਕਰੂੰ ਤਾਂ ਫਿਕਰ ਨਿਬੜੇ ਤਾਂ ਫਿਰ ਮੈਂ ਪੋਚੇ ਪਾਚੇ ਲਾਵਾਂ। ਕੱਪੜੇ ਵੀ ਇੱਕ ਸੂਟ ਰਹਿ ਗਿਆ ਜੀ ਜਸ਼ਨ ਦੇ ਡੈਡੀ ਦਾ, ਥੋੜ੍ਹਾ ਜ਼ਿਆਦਾ ਮੈਲਾ ਸੀਗਾ। ਜੇ ਤਾਂ ਲਾਈਟ ਆ ਗਈ ਤਾਂ ਠੀਕ ਆ, ਨਹੀਂ ਹੱਥਾਂ 'ਤੇ ਮਸਲ ਦੂੰਗੀ। ਤੇ ਦੂਜੇ ਸਾਰੇ ਮਸ਼ੀਨ 'ਚ ਧੋਤੇ ਗਏ ਜੀ, ਕਿਉਂਕਿ ਟਾਈਮ ਨਾਲ ਪਾਤੇ ਸੀ, ਪੰਜ ਕੁ ਵਜੇ ਪਾਤੇ ਸੀਗੇ ਜੀ ਮਸ਼ੀਨ 'ਚ ਕੱਪੜੇ ਤੇ ਧੋਤੇ ਗਏ। ਤੇ ਹੁਣ ਲਾਈਟ ਕੱਟਤੀ ਤੇ ਵਰਦੀ ਵੁਰਦੀ ਪ੍ਰੈਸ ਕਰਕੇ ਮੈਂ ਜਸ਼ਨ ਦੀ ਰੱਖਤੀ। ਤੇ ਜਸ਼ਨ ਆਪਣਾ ਹਜੇ ਸੁੱਤਾ ਪਿਆ, ਲਾਈਟ ਹੈ ਨਹੀਂ ਆਪਣੇ ਅੰਦਰ, ਹਨੇਰਾ ਜੀ। ਜਸ਼ਨੀ, ਓਏ ਜਸ਼ਨੀ, ਜਾਣਾ ਨਹੀਂ?
ਹੂੰ ਦੇਖੋ, ਆਏ ਸ਼ਰਟ ਚੱਕੀ ਪਿਆ ਹੈ। ਗਰਮੀ ਆਉਂਦੀ ਹੈ ਜੀ ਹੁਣ ਇਹਨੂੰ, ਲਾਈਟ ਵਗ ਗਈ ਨਾ ਤਾਂ ਕਰਕੇ। ਅੰਦਰ ਬਾਹਰ ਤਾਂ ਵਧੀਆ ਮੌਸਮ ਆ, ਹਵਾ ਚੱਲਦੀ ਆ, ਅੰਦਰ ਗਰਮਾਇਸ਼ ਆ ਥੋੜੀ ਜੀ। ਲਓ ਜੀ, ਮੌਸਮ ਚੈੱਕ ਕਰੋ, ਜਮਾ ਕਾਲਾ ਹੋ ਗਿਆ ਰੱਬ, ਕਾਲੀਆਂ ਘਟਾਵਾਂ ਆ ਗਈਆਂ। ਆਇਆ ਰੱਬਾ, ਹੋਰ ਪਾ ਜਾ। ਹਵਾ ਚੈੱਕ ਕਰੋ ਜੀ, ਕੀ ਹੋ ਗਿਆ ਇਹਨੂੰ? ਸਹੀ ਹੈ। ਲਓ ਜੀ, ਘਟਾਵਾਂ ਚੈੱਕ ਕਰੋ, ਕਾਲੀਆਂ ਆ ਗਈਆਂ ਡੰਜ। ਆ ਜਾ ਰੱਬਾ ਆ ਜਾ, ਹੋਰ ਪਾ ਦੇ, ਹੋਰ ਪਾ ਦੇ। ਇੱਧਰ ਆਪਣਾ ਤਪ ਰਿਹਾ ਜੀ ਤੰਦੂਰ। ਲਓ ਜੀ, ਮੰਮੀ ਕਰਦੇ ਆ ਪੇੜੇ ਮੰਜੇ ਤੇ ਬਹਿ ਕੇ। ਦੇਖੋ ਇੱਧਰ ਕਾਲੀਆਂ ਕਾਲੀਆਂ ਘਟਾਵਾਂ ਆ ਗਈਆਂ। ਪਾ ਦੇ ਰੱਬਾ, ਸਾਰਾ ਇੱਥੇ ਹੀ ਲੈ ਪਾ। ਹਵਾ ਦੇਖੋ ਜੀ ਕਿੱਡੀ ਸੋਹਣੀ ਆਉਂਦੀ ਆ। ਆਏ ਹਾਏ ਹਾਏ ਆਏ ਹਾਏ ਹਾਏ ਹਾਏ, ਮੌਸਮ ਬਹੁਤ ਸੋਹਣਾ ਹੋ ਰਿਹਾ ਜੀ। ਪਸ਼ੂ ਖਾਈ ਜਾਂਦੇ ਨੀਰਾ ਜੀ। ਦੁਬਾਰੇ ਹੋਰ ਪਾਇਆ, ਪਹਿਲਾਂ ਵਾਲਾ ਥੋੜਾ ਜਿਹਾ ਗਿੱਲਾ ਹੋ ਗਿਆ ਸੀਗਾ, ਫਿਰ ਉਹ ਖਾਣ ਪਿੱਛੇ ਹਟ ਕੇ ਖੜ ਗਏ ਤੇ ਹੁਣ ਹੋਰ ਪਾਤਾ। ਹਾਂ, ਹਵਾ ਦੇਖੋ।
ਇੰਗਰੀਆਂ ਆਈਆਂ ਤਾਂ ਗਈਆਂ ਹੀ ਨਹੀਂ ਦੋਨੇ।
ਨਹੀਂ ਸਾਫ਼ ਹੋਇਆ, ਆਹ ਤਾਂ ਉੱਤੇ ਖੜਾ ਹਜੇ।
ਇੱਥੇ ਹੀ ਅੜਦਾ ਸਮਾਂ।
ਹੂੰ ਜਸ਼ਨ ਨੂੰ ਪੂਰਾ ਐ ਸੀਗਾ ਭਾਵੇਂ ਰਹਿ ਪਾ ਘਰੇ ਹਨਾ।
ਹੂੰ, ਜਮਾ ਛੱਡ ਕੇ ਫੋਨ ਤੇ ਮੈਂ ਤੇ ਜਿਹੜਾ
ਹਾਂ, ਵੈਨ ਕਿਹੜੀ ਆਉਂਦੀ?
ਕਿਆ?
ਵੈਨ ਟੱਪ ਟੁੱਪ ਗਈ।
ਲੇਟ ਸੀ।
ਸੱਤ ਤਾਂ ਵੱਜੀ ਹੈ।
ਅੱਠ ਵੱਜਣ ਵਾਲੇ ਸੀਗੇ, ਵੈਨ ਆਉਂਦੀ ਹੈ ਸਾਢੇ ਸੱਤ।
ਜਾਂ ਫਿਰ ਇਦੋਂ ਲੇਟ ਆਊਗੀ ਵੈਨ ਹੋਰ।
ਵੱਡੀਆਂ ਵੈਨਾਂ ਤਾਂ ਹੁਣ ਸਟਾਰਟ ਹੋਈਆਂ ਜਦੋਂ ਜਸ਼ਨ ਆਪਣਾ ਤਿਆਰ ਹੋਇਆ।
ਹਾਂ, ਉਹਨਾਂ ਤੋਂ ਬਾਅਦ ਹੁੰਦੀ ਆ।
ਹੂੰ ਅੱਜ ਬਾਹਲੇ ਜਵਾਕ ਜਾਂਦੇ ਨਹੀਂ, ਟਾਲ ਹੀ ਕਰਨਗੇ। ਆਪਣੇ ਵਾਲ ਦੀਆਂ ਫਿਰ ਦੋ ਛੁੱਟੀਆਂ ਵੱਜ ਗਈਆਂ ਨਾ ਪਹਿਲਾਂ।
ਘਰੇ ਕੀ ਕਰੂਗਾ ਵਾਲੇ ਪਟਾਕੇ ਮਾਰੂਗਾ।
ਹੋਰ ਵਧੀਆ ਪੜ੍ਹ ਲੂਗਾ ਚਾਰ ਅੱਖਰ। ਲਓ ਜੀ, ਬਸ ਆਪਾਂ ਲੱਗਦੇ ਹਾਂ ਰੋਟੀ ਤੇ। ਹਜੇ ਕੱਪੜੇ ਪਏ ਆ ਆਪਣੇ ਝੱਲਣ ਵਾਲੇ ਤੇ ਇੱਕ ਸੂਟ ਧੋਣ ਵਾਲਾ ਪਿਆ, ਨਹੀਂ ਹੱਥਾਂ ਤੇ ਮਸਲ ਦੂੰਗੀ। ਲਓ ਜੀ, ਇੱਥੇ ਮੈਂ ਮਾਂਜਣ ਲੱਗ ਗਈ ਭਾਂਡੇ। ਰੋਟੀ ਰੂਟੀ ਖਾ ਲਈ ਸੀ ਜੀ ਸਾਰਿਆਂ ਨੇ। ਫਿਰ ਚਿਰ ਤਾਂ ਉਡੀਕੀ ਗਏ, ਰੋਟੀ ਖਾ ਕੇ ਬੈਠੇ ਰਹੇ। ਮੈਂ ਕਿਹਾ ਮੀਂਹ ਹਟੂਗਾ, ਮੀਂਹ ਹਟੂਗਾ, ਪਰ ਮੀਂਹ ਤਾਂ ਹਟਣ ਦਾ ਨਾਂ ਹੀ ਨਾ ਲਵੇ। ਮੈਂ ਕਿਹਾ ਅੱਜ ਤਾਂ ਕੀ ਪਤਾ ਹਟੇ ਨਾ ਹਟੇ, ਤੇ ਮੈਂ ਕਿਹਾ ਮੈਂ ਭਾਂਡੇ ਚੱਕਦੀ ਹਾਂ। ਮੈਂ ਕਿਹਾ ਚੱਲ ਭਾਂਡੇ ਮੀਂਹ ਮੀਂਹ ਤਾਂ ਆਈ ਜਾਊਗਾ, ਮੈਂ ਕਿਹਾ ਇਹ ਨਹੀਂ ਹਟਦਾ। ਅਤੇ ਕਣੀਆਂ 'ਚ ਹੀ ਮੈਂ ਭਾਂਡੇ ਚੱਕ ਤੇ, ਮੈਂ ਕਿਹਾ ਚੱਲ ਕੇਸੀ ਨਹਾ ਲਾਂਗੇ ਹੈ ਨਾ, ਬਾਲ ਧੋ ਲਾਂਗੇ। ਹੁਣ ਆਏਂ ਹੁਣ ਸਾਰਾ ਦਿਨ ਹੀ ਆਈ ਗਿਆ ਜੀ ਮੀਂਹ ਤਾਂ, ਸਾਰਾ ਦਿਨ ਚਾਰ ਚਾਰ ਕੁ ਵਜੇ ਹਟਿਆ ਹੋਊਗਾ ਮੀਂਹ, ਚਾਰ ਸਾਢੇ ਚਾਰ, ਨਹੀਂ ਸਾਰਾ ਦਿਨ ਆਈ ਗਿਆ। ਅਤੇ ਕੱਪੜੇ ਵੀ ਆਪਣੇ ਝੱਲ ਝੁੱਲ ਕੇ ਮੈਂ ਰੱਖਤੇ ਸੀ, ਮੈਂ ਕਿਹਾ ਚੱਲ ਦੇਖੀ ਜਾਊਗੀ, ਮੈਂ ਕਿਹਾ ਜਦੋਂ ਹਟੂਗਾ ਫਿਰ ਸੁੱਕਣੇ ਲਾ ਦਾਂਗੇ। ਇੱਕ ਆਪਣੀ ਸੁਕਾਉਣ ਵਾਲੀ ਨਹੀਂ ਚੱਲਦੀ, ਜੇ ਸੁਕਾਉਣ ਵਾਲੀ ਚੱਲਦੀ ਹੋਵੇ ਨਾ ਫਿਰ ਵੀ ਐਂ ਵੀ ਸੁਕਾ ਕੇ ਥੋੜ੍ਹੀ ਜਿਹੀ ਮਾੜੀ ਮੋਟੀ ਹਵਾ ਜਿਹੀ 'ਚ ਚੱਲ ਸੁੱਕਣੇ ਲਾ ਦੇ, ਫਿਰ ਵੀ ਛੇਤੀ ਫਿਰ ਨਾ ਆਠਰ ਜਾਂਦੇ ਹੈਗੇ। ਅਤੇ ਫਿਰ ਮੈਂ ਬਾਲਟੀ ਭਰ ਕੇ ਕੇਰਾਂ ਰੱਖਤੀ ਸੀ। ਭਾਂਡੇ ਭੂੰਡੇ ਮਾਂਜ ਕੇ ਜੀ ਮੈਂ ਲੱਗ ਗਈ ਕੱਪੜੇ ਝੱਲਣ। ਅਤੇ ਮੰਮੀ ਤਾਂ ਕਹਿੰਦੀ ਖੜ੍ਹ ਜਾ, ਮੰਮੀ ਤਾਂ ਮੈਨੂੰ ਆਖਿਆ ਸੀ ਖੜ੍ਹ ਜਾ, ਕਹਿੰਦੀ ਕਣੀਆਂ ਡਿੱਗੀ ਜਾਂਦੀਆਂ ਖੜ੍ਹ ਜਾ ਖੜ੍ਹ ਜਾ। ਮੈਂ ਕਿਹਾ ਨਹੀਂ, ਫਿਰ ਜੇ ਕੰਮ ਜਿਹਾ ਪਿਆ ਹੋਵੇ ਨਾ ਜੀ ਬੈਠੀ ਦਾ ਨਹੀਂ। ਫਿਰ ਮੈਨੂੰ ਐਂ ਜੇ ਭਿੱਜੀ ਜਿਹੀ ਪਈ ਸੀਗੀ, ਮੈਨੂੰ ਐਂ ਸੀਗਾ ਮੈਂ ਕਿਹਾ ਚੱਲ ਕੰਮ ਜਿਹਾ ਨਿਬੇੜ ਕੇ ਹੁਣ ਮੈਂ ਨਹਾ ਕੇ ਬਹਿ ਜਾ, ਚਲੋ ਨਹਾ ਕੇ ਬੈਠੂੰ। ਮੈਂ ਕਿਹਾ ਹੁਣ ਐਂ ਤਾਂ ਤੁਹਾਨੂੰ ਪਤਾ ਜਦੋਂ ਕੰਮ ਜਿਹਾ ਪਿਆ ਹੋਵੇ ਹੈ ਨਾ, ਨਾ ਬੰਦਾ ਨਹਾਉਣ ਜੋਗਰਾ ਨਾ ਐਂ ਬੈਠਣ ਜੋਗਰਾ। ਮੈਨੂੰ ਤਾਂ ਫਿਰ ਐਂ ਅੱਚ ਵੀ ਹੋ ਜਾਂਦੀ ਵੀ ਕੰਮ ਜਿਹਾ ਪਿਆ ਅਤੇ ਕੰਮ ਨਿਬੇੜ ਨਿਬੜ ਜੇ ਨਹਾ ਕੇ ਫੇਰ ਹੀ ਬੈਠੇ ਬੰਦਾ। ਮੈਂ ਇੱਥੇ ਬਾਕੀ ਤਾਂ ਸਾਰਿਆਂ ਦੇ ਧੋਤੇ ਗਏ ਸੀ ਕਿਉਂਕਿ ਟਾਈਮ ਨਾਲ ਪਾਤੇ ਸੀ, ਜਸ਼ਨ ਦੇ ਡੈਡੀ ਦੇ ਰਹਿ ਗਏ ਸੀਗੇ, ਫਿਰ ਇਹ ਮੈਂ ਹੱਥਾਂ 'ਤੇ ਮਸਲਤੇ ਸੀਗੇ ਜਸ਼ਨ ਦੇ ਡੈਡੀ ਦੇ ਕੱਪੜੇ। ਅਤੇ ਉਹ ਮੈਂ ਮਸ਼ੀਨ 'ਚ ਭਿਉਂ ਕੇ ਰੱਖਤੇ ਸੀਗੇ ਵਾਹਵਾ ਚਿਰ। ਮੈਂ ਕਿਹਾ ਚੱਲ ਇੰਨੇ ਵੀ ਪੋਲੇ ਜਿਹੀ ਹੋ ਜੂਗੀ ਹੈ ਨਾ, ਰੇਤਾ ਮਿੱਟੀ ਜਾਂ ਲਾਲ ਮਿੱਟੀ ਜਿਹੀ ਹੁੰਦੀ ਹੈ ਜਾਂ ਮੁੜਕਾ ਪਸੀਨਾ ਹੁੰਦਾ ਜਾਂ ਜਿਵੇਂ ਹਰਾ ਹੁਰਾ ਵੱਢਦੇ ਆ ਉਹਦੀ ਮੱਕੀ ਦੀ ਕਾਲਸ ਜਿਹੀ ਹੁੰਦੀ ਆ। ਮੈਂ ਕਿਹਾ ਚੱਲ ਕੇਰਾਂ ਵੀ ਉਗਲ ਜੇ ਜਾਣਗੇ ਹੈ ਨਾ ਭਿਉਂਤੇ ਤੋਂ, ਅਤੇ ਮੈਂ ਕਿਹਾ ਚੱਲ ਫੇਰ ਮੈਂ ਧੋ ਦੂੰਗੀ ਬਾਅਦ 'ਚ। ਬਸ ਜੀ ਇੱਥੇ ਝੱਲ ਝੁੱਲ ਕੇ ਸਾਰੇ, ਅਤੇ ਮੈਂ ਕਿਹਾ ਚੱਲ ਬਾਲਟੀ 'ਚ ਪਾ ਕੇ ਰੱਖ ਦਿੰਦੀ ਹਾਂ। ਵੀਡੀਓ ਬਣਾ ਰਹੀ ਸੀ ਜੀ ਆਪਣੀ ਪ੍ਰੀਤ, ਕਿਉਂਕਿ ਉਹ ਸਕੂਲ ਨਹੀਂ ਗਈ ਸੀਗੀ ਅਤੇ ਇੱਕ ਤਾਂ ਉਹਦਾ ਪੇਟ ਦਰਦ ਹੋਈ ਜਾਂਦਾ ਸੀਗਾ, ਇੱਕ ਵੱਡੀ ਭੈਣ ਅਤੇ ਬੀਬੀ ਅਤੇ ਨਿੱਕੀ ਕੁੜੀ ਜਿਹੜੀ ਵੱਡੀ ਭੈਣ ਦੀ ਉਹ ਦਵਾਈ ਲੈਣ ਗਏ ਸੀਗੇ। ਇੰਨਾ ਮੀਂਹ ਸੀਗਾ, ਅਸੀਂ ਆਖਿਆ ਇੰਨੇ ਮੀਂਹ 'ਚ ਕਿਵੇਂ ਜਾਊਂਗਾ, ਕਹਿੰਦੇ ਕੁਛ ਨਹੀਂ ਹੁੰਦਾ ਐਂ ਵਗ ਜਾਂਗੇ, ਅੱਗੇ ਹਟ ਜੂਗਾ ਹਟ ਜੂਗਾ, ਪਰ ਮੀਂਹ ਨਹੀਂ ਹਟਿਆ। ਅਤੇ ਫਿਰ ਵੀ ਅਤੇ ਪ੍ਰੀਤ ਨੂੰ ਫਿਰ ਉਹ ਇੱਥੇ ਛੱਡ ਗਏ ਸੀ, ਕਹਿੰਦੇ ਘਰੇ ਇਕੱਲੀ ਜੀ ਹੈ ਨਾ ਵੀ ਲੋਟ ਨਹੀਂ ਆਉਣੀ ਅਤੇ ਵੀ ਕੋਈ ਸੌ ਆ ਜਾਂਦਾ ਹੈ ਨਾ, ਵੀ ਐਵੇਂ ਜਵਾਕੜੀ ਡਰ ਡੁਰ ਨਾ ਜਾਵੇ, ਫਿਰ ਇੱਥੇ ਛੱਡ ਗਏ ਸੀਗੇ ਘਰੇ। ਲਓ ਜੀ ਆਪਾਂ ਧਰਨ ਲੱਗ ਗਏ ਚਾਹ, ਤੇ ਉਧਰ ਮੈਂ ਕੱਪੜੇ ਕੁੱਪੜੇ ਵਾਲਾ ਕੰਮ ਕੇਰਾਂ ਨਿਬੇੜੇ, ਇੱਕ ਝੱਲਿਆ ਹੀ ਕੱਪੜੇ, ਤੇ ਮੈਂ ਕਿਹਾ ਜਦੋਂ ਧੁੱਪ ਜੀ ਉਹ ਹੋ ਗਈ ਨਾ, ਮਾੜਾ ਮੋਟਾ ਸਾਫ਼ ਜਿਹਾ ਹੋਊਗਾ ਉਦੋਂ ਪਾ ਦਾਂਗੇ। ਫਿਰ ਜੋ ਕੰਮ ਜਿਹਾ ਪਿਆ ਹੋਵੇ ਨਾ ਫਿਰ ਬੈਠਿਆ ਜਿਹਾ ਨਹੀਂ ਜਾਂਦਾ। ਚੱਲ ਹੁਣ ਆਏ ਆ ਵੀ ਜੇ ਧੁੱਪ ਕੱਢ ਲਈ ਉਦੋਂ ਪਾ ਦਾਂਗੇ। ਤੇ ਰੱਬ ਜੀ ਅੱਜ ਹਟਣ ਦਾ ਨਾਂ ਹੀ ਨਹੀਂ ਲੈਂਦਾ। ਅੱਗੇ ਦਸ ਵਜੇ ਚਾਹ ਧਰ ਲੈਂਦੇ ਸੀਗੇ ਤੇ ਅੱਜ ਸਾਢੇ ਦਸ ਹੋ ਗਏ।
ਚਾਹ ਪੀ ਲਓ ਜੀ ਸਾਰੇ ਜਣੇ, ਅੱਜ ਤਾਂ ਮੌਸਮ ਵੀ ਵਧੀਆ ਹੈ। ਲਓ ਜੀ, ਹੁਣ ਆਪਣੀ ਬਸ ਚਾਹ ਬਣ ਗਈ, ਫਿਰ ਨਹਾ ਕੇ ਆਵਾਂਗੇ। ਕੇਸੀ ਨਹਾਉਣਾ ਪਊਗਾ, ਸਿਰ 'ਚ ਨਾ ਪਾਣੀ ਜਿਹਾ ਪੈ ਗਿਆ ਮੀਂਹ ਵਾਲਾ ਤੇ ਅਲਕਤ ਜੀ ਆਈ ਜਾਊਗੀ ਨਹੀਂ। ਤੇ ਲਾਈਟ ਆਪਣੀ ਹੈ ਨਹੀਂ, ਹਜੇ ਤੱਕਰ ਆਈ ਨਹੀਂ। ਲਾਈਟ ਕੱਟੀ ਆ ਛੇ ਵਜੇ ਦੀ, ਸਾਢੇ ਛੇ ਵਜੇ ਦੀ ਲਾਈਟ ਕੱਟੀ ਆ, ਹਜੇ ਤੱਕਰ ਨਹੀਂ ਆਈ। ਤੇ ਸਾਰੇ ਹੀ ਹੈ ਨਹੀਂ, ਪਿੰਡ 'ਚ ਵੀ ਹੈ ਨਹੀਂ। ਦੇਖਦੇ ਆ, ਚਲੋ ਆ ਜੇ ਤਾਂ ਵਧੀਆ, ਚਲੋ ਨਾ ਆਈ ਤਾਂ ਨਾ ਆਈ। ਅੱਧੇ ਕੁ ਫੋਨ ਚਾਰਜ ਹੈਗੇ ਆ, ਅੱਧੇ ਕੁ ਹੈ ਨਹੀਂ। ਮੰਮੀ ਵਾਲਾ ਫੋਨ ਬੰਦ ਹੋ ਗਿਆ, ਡੈਡੀ ਵਾਲਾ ਵੀ ਫੋਨ ਬੰਦ ਹੋ ਗਿਆ। ਤੇ ਮੈਂ ਤਾਂ ਸਵੇਰ ਚਾਰਜ ਲਾ ਲਿਆ ਸੀ, ਮੇਰਾ ਤਾਂ ਪੂਰਾ ਸੌ ਪਰਸੈਂਟ ਚਾਰਜ ਸੀਗਾ। ਤੇ ਸ਼ਾਮ ਤੱਕ ਵਧੀਆ ਟਾਇਰ ਕੱਢ ਜੂਗਾ ਇਹ, ਤੇ ਸ਼ਾਮ ਤੱਕ ਆ ਜੂਗੀ ਲਾਈਟ। ਚਲੋ ਜੀ, ਚਾਹ ਬਣਾ ਲਈਏ ਆਪਾਂ। ਲਓ ਜੀ, ਚਾਹ ਆਪਣੀ ਗਈ ਬਣ ਤੇ ਹੋ ਗਏ ਆਪਾਂ ਵਿਹਲੇ, ਸਾਰਾ ਕੰਮ ਕੇਰਾਂ ਤੇ ਬਸ ਕੱਪੜੇ ਵਾਲਾ ਕੰਮ ਰਹਿ ਗਿਆ। ਹੁਣ ਜੇ ਮਾੜੀ ਮਾੜੀ ਭੂਰ ਜੀ ਆਈ ਜਾਂਦੀ, ਕਣੀਆਂ ਜਿਹੀਆਂ ਹਟ ਜਾਣ ਤਾਂ ਕੱਪੜੇ ਲਾ ਦਈਏ ਸੁੱਕਣੇ। ਤੇ ਮੈਂ ਆਇਆ ਰਸੋਈ 'ਚ ਮਾਰ ਦਈਏ ਪ੍ਰੀਤ ਪੋਚਾ। ਅੱਜ ਆਪਣੀ ਪ੍ਰੀਤੋ ਨਹੀਂ ਗਈ ਜੀ ਸਕੂਲ, ਇਹਦਾ ਪੇਟ ਦਰਦ ਹੋਈ ਜਾਂਦਾ ਸੀਗਾ ਤੇ ਅੱਜ ਇਹ ਇੱਧਰ ਆ ਗਈ ਆਪਣੇ ਕੋਲੇ ਢਾਣੀ 'ਚ। ਤੇ ਇਹਦੀ ਮੰਮੀ ਹੋਰੇ ਹੈ ਨਹੀਂ, ਉਹ ਦਵਾਈ ਲੈਣ ਗਏ ਹੈਗੇ। ਤੇ ਆਪਾਂ ਰਸੋਈ ਚ ਲਾ ਦਈਏ ਜੀ ਪੋਚਾ। ਫਿਰ ਆਏ ਆ, ਉਹ ਤਾਂ ਮੈਂ ਸੁਬਾਹ ਪਹਿਲਾਂ ਲਾਏ ਸੀਗੇ ਪੋਚੇ ਸਾਰੇ, ਕਮਰੇ ਕੁਮਰੇ ਸਾਰੇ ਲਾਤੇ ਸੀਗੇ। ਤੇ ਮੈਂ ਕਿਹਾ ਚੱਲ ਆ ਨਾ ਹੁਣ ਰੋਟੀ ਰੋਟੀ ਖਾਧੀ, ਇਹਦੇ ਬਾਅਦ ਚਾਹ ਚੂਹ ਉਹ ਕਰੀ, ਪੈੜਾਂ ਦੀਆਂ ਹੋ ਗਈਆਂ ਰਸੋਈ ਦੇ ਵਿੱਚ। ਤੇ ਮੈਂ ਕਿਹਾ ਚੱਲ ਹੁਣ ਪੈੜਾਂ ਦੀਆਂ ਆਹ ਸਾਰ ਪੋਚਾ ਮਾਰ ਕੇ ਤੇ ਰਸੋਈ ਬੰਦ ਹੀ ਕਰ ਦਾਂਗੇ। ਇੱਕ ਆਪਣੇ ਆਹ ਜਦੋਂ ਰਸੋਈ ਬਾਹਰ ਖੁੱਲਾ ਹੋਵੇ ਨਾ, ਬਾਛੜ ਸੀ ਇੱਧਰਲੀ, ਤੇ ਰਸੋਈ ਪਾਣੀ ਆ ਗਿਆ ਰਸੋਈ 'ਚ। ਇੱਧਰ ਹੋ ਜਾ ਪੁੱਤ ਬੈਕ। ਹਜੇ ਆਪਣਾ ਆਟਾ ਪਿਆ ਦੀ ਟੈਂਕੀ 'ਚ ਪਾਉਣ ਵਾਲਾ, ਕੱਲ ਲਿਆਂਦਾ ਕਢਾ ਕੇ।
ਆਹੋ, ਰਾਮ ਮਿਸਤਰੀ ਰਾਮ ਮਿਸਤਰੀ ਨੂੰ ਫੋਨ ਹੀ ਕਰ ਲਿਆ ਸੀ।
ਅੱਛਾ
ਆਪ ਹੀ ਟਰੈਕਟਰ ਲੈ ਕੇ ਆ ਗਿਆ ਤੇ ਕੱਢਤਾ ਆਟਾ।
ਅੱਛਾ ਜੀ,
ਹਾਂ, ਤੁਸੀਂ ਵੀ ਫੋਨ ਲਾ ਲਿਆ ਕਰੋ।
ਲੈ ਆਪਾਂ ਬੰਦ ਹੀ ਕਰ ਦਿੰਦੇ ਹੁਣ, ਨਹੀਂ ਫੇਰ ਫੇਰ ਬਾਛੜ ਨਾ ਭਰ ਜੂਗੀ। ਹੁਣ ਇੱਥੇ ਪਾਣੀ ਖੜ ਜਾਂਦਾ ਜੀ, ਇੱਥੇ ਨਾ ਥੋੜੀ ਜਿਹੀ ਝੋਖ ਜਿਹੀ ਟੋਆ ਜਿਹਾ, ਤੇ ਕਣੀਆਂ ਵਾਲਾ ਮੀਂਹ ਮੈਂ ਬਾਛੜ ਜਾਂਦੀ ਹੈ ਜਦੋਂ ਪਾਣੀ ਖੜ ਜਾਂਦਾ। ਹੁਣੇ ਪੀਏਂਗੇ ਚਾਹ?
ਹੂੰ।
ਚੱਲ ਆਪਾਂ ਪਾਪੇ ਨੂੰ ਫੜਾਇਆ ਮੈਂ, ਫੇਰ ਪਾਉਣੇ ਆਪਾਂ। ਹੱਥ ਧੋ ਲਾ। ਹੁਣ ਤਾਂ ਘਟ ਗਿਆ ਨਾ ਸਾਫ, ਇਧਰੋਂ ਤਾਂ ਸਾਫ ਹੋ ਗਿਆ,
ਹੋਰ ਮੰਮੀ ਥੋੜਾ ਜਿਹਾ ਸਾਫ ਜਿਹਾ ਹੋ ਜਾਂਦਾ, ਮੈਂ ਸਿਰ ਤੇ ਹਵਾ ਨਿਕਲ ਜੂਗੀ।
ਇਧਰੋਂ ਤਾਂ ਸਾਫ ਹੋ ਗਿਆ।
ਹੋ ਜੂਗਾ।
ਆ ਰਹਿ ਗਈ ਇੰਨੀ ਕੁ ਘੱਟ ਜੀ, ਸਾਫ ਹੋ ਜੇ ਤਾਂ ਕੱਪੜੇ ਸੁੱਕਣੇ ਲਾ ਦੇ।
ਉਹ ਹਵਾ ਜਿਹੀ ਨਿਕਲ ਜਾਵਾ ਫਿਰ ਤਾਂ।
ਹੋਰ
ਹਵਾ ਚੱਲ ਪਈ ਨਾ, ਫਿਰ ਛੇਤੀ ਸੁੱਕ ਜਾਣਗੇ।
ਹੂੰ
ਦੋ ਸੂਟ ਤਾਂ ਧੋਣ ਵਾਲੇ ਪਏ।
ਲਓ ਜੀ, ਮੈਂ ਤਾਂ ਆ ਗਈ ਕੇਸੀ ਨਹਾ ਕੇ ਤੇ ਮੰਮੀ ਸਕੀਮ ਕਰੀ ਜਾਂਦੀ ਆ, ਨਹਾ ਕੇ ਆਵਾਂ, ਨਹਾ ਕੇ ਆਵਾਂ।
ਲੀੜੇ ਦੋ ਸੂਟ ਧੋਤੇ ਪਏ, ਗਿੱਲੇ ਪਏ ਆ। ਹੁਣ ਲੀੜਿਆਂ ਦਾ ਪੰਗਾ।
ਇੰਨੇ ਉਹ ਪਾਲਾ ਨਾ ਪਿਆ ਤਾਂ ਹੈ ਬਾਹਰ।
ਕਿਹੜਾ?
ਓਹੋ, ਅੱਜ ਤਾਂ ਮੌਸਮ ਠੰਡਾ ਹੀ ਹੈ। ਮੈਂ ਤਾਂ ਆਪ ਜਿਹੜੇ ਪਾਉਣੇ ਹੁੰਦੇ ਦੋ ਤਿੰਨ ਸੂਟ ਲਾ ਰੱਖਿਆ ਜੀ, ਉਹ ਸਾਰੇ ਅੱਜ ਹੁਣ ਧੋਣ ਵਾਲੇ ਹੋ ਗਏ। ਮੈਂ ਕਿਹਾ ਚੱਲ ਆਹ ਪਾ ਲੈਂਦੀ ਹਾਂ ਕੱਢ ਕੇ, ਮੈਂ ਉਹ ਵੀ ਪਾਇਆ ਹੋਇਆ, ਕਈ ਵਾਰੀ ਪਾ ਲਿਆ। ਤੇ ਲਓ ਜੀ, ਚਾਹ ਪੀ ਲਓ ਸਾਰੇ ਜਣੇ, ਮੈਂ ਤਾਂ ਪੀਣੀ ਹੈ ਚਾਹ। ਪ੍ਰੀਤ ਹੋਰਿਆਂ ਨੇ ਤਾਂ ਪੀ ਲਈ। ਪੀ ਲਈ ਪ੍ਰੀਤ? ਅੱਜ ਪ੍ਰੀਤ ਤੋਂ ਸਿਰ ਵਹਾਉਂਗੀ ਮੈਂ, ਵਾਹ ਦੇਂਗੀ ਕਿ ਫਰੈਂਚ ਮੀਡੀ ਹੁੰਦੀ ਹੈ ਨਾ ਉਹ, ਅੱਜ ਪ੍ਰੀਤ ਤੋਂ ਫਰੈਂਚ ਮੀਡੀ ਕਰਾਵਾਂਗੇ। ਪ੍ਰੀਤ ਨੂੰ ਬਹੁਤ ਵਧੀਆ ਕਰਨੀ ਆਉਂਦੀ।
ਪੈਂਚ ਮਿੱਠਾ ਕਰਦੀ ਜਮਾ।
ਲਓ ਜੀ, ਪੀ ਲਈ ਆਪਾਂ ਚਾਹ। ਤੇ ਕਣੀਆਂ ਕੋਈ ਕੋਈ ਕਣੀਆਂ ਹਜੇ ਵੀ ਆਈ ਜਾਂਦੀਆਂ ਤੇ ਐਂ ਘਟਾਵਾਂ ਬਣੀਆਂ ਖੜੀਆਂ ਦੇਖੋ।
ਲੱਗਾ ਚਿੰਬਾ ਨਹੀਂ ਸਮਝ ਆਵੇ।
ਲਓ ਜੀ, ਰੱਬ ਤਾਂ ਹਟਦਾ ਹੀ ਨਹੀਂ, ਸਭ ਬੁਰਾ ਹਾਲ ਹੀ ਕਰਦਾ। ਬਾਰਾਂ ਵੱਜ ਗਏ ਤੇ ਛੇ ਵਜੇ ਦਾ ਲੱਗਿਆ।
ਮਨ ਗਣ ਮਨਾ ਨਾ ਤਾਂ ਭੰਗੜਾ ਪਾਉਂਦਾ
ਹੋਰ
ਨਾ ਖੜਾ ਛੱਡਦਾ।
ਲਓ ਜੀ, ਪ੍ਰੀਤ ਨੇ ਸਿਰ ਵਾਹਿਆ ਮੇਰਾ, ਸੁੱਕਿਆ ਤਾਂ ਹੈ ਨਹੀਂ ਹਜੇ। ਦੇ ਦੇਖੋ ਇੱਧਰ ਆ ਮੀਡੀਆਂ ਕਰੀਆਂ। ਪ੍ਰੀਤ ਨੂੰ ਸਾਡੀ ਨੂੰ ਵਾਲ ਵੂਲ ਸਿਰ ਸੁਰ ਵਾਹੁਣ ਦਾ ਬਾਹਲਾ ਸ਼ੌਂਕ ਹੈ।
ਪੂਰੀ ਪਾਰਲਰ ਵਾਲੀ ਬਣਦੀ ਆ।
ਪ੍ਰੀਤ ਮੇਰਾ ਸਿਰ ਵਾਹਵੇ, ਮੈਨੂੰ ਨੀਂਦ ਆਵੇ।
ਉਹ ਪ੍ਰੀਤ ਸਾਡੇ ਪੂਰੀ ਪਾਰਲਰ ਵਾਲੀ ਬਣਦੀ ਆ।
ਪੂਰੀ ਹੇਅਰ ਸਟਾਈਲ ਪੂਰੇ ਵਧੀਆ ਬਣਾਉਣ ਜਾਣਦੀ, ਜਿਵੇਂ ਫੋਨ ਤੇ ਦੇਖ ਲੈਂਦੀ ਉਹ ਵੀ ਸਿੱਖ ਲੈਂਦੀ ਹੈ। ਬੈਠੇ ਆ ਜੀ ਨਾਲ ਕੱਪੜੇ ਸੁੱਕਣੇ ਪਾਉਣ ਜੋਗਰੇ, ਔਖਾ ਹੋ ਗਿਆ ਸਾਰੇ ਕਾਸੇ। ਮੈਨੂੰ ਲੱਗਦਾ ਚਾਰ ਪੰਜ ਦਿਨ ਨਹੀਂ ਹਟਦਾ ਮੰਮੀ ਹਨਾ।
ਪੰਜ ਦਿਨਾਂ ਦਾ ਆ ਜਿਹੜਾ ਬਰੀਕ ਚ ਬਰੀਕ ਝਰਨਾ ਜਾ ਇੱਥੇ ਤਾਂ ਕਰਦਾ ਹੁੰਦਾ ਜ਼ੋਰ ਦਾ ਬਾਅਦ ਦਾ ਚੱਕ ਜੇ।
ਬਾਹਰ ਜਾ।
ਕਾਲੇ ਕਾਲੇ ਬੱਦਲ।
ਵਾਹਿਗੁਰੂ। ਹਾਏ ਬੱਦਲ ਕਿਹੜੇ ਕਾਲੇ ਪੀਲੇ ਤੇ ਟੱਪ ਗਏ ਸੀ, ਇਹ ਤਾਂ ਹੋਰ ਹੀ ਆ ਗਏ, ਇਹਨਾਂ ਨੇ ਕੰਮ ਖਰਾਬ ਕਰਤਾ। ਕਾਲੇ ਪੀਲੇ ਦਾ ਹਵਾ ਨੇ ਭੱਜ ਗਏ ਸੀ।
ਲਓ ਜੀ, ਇੱਥੇ ਟਾਈਮ ਹੋ ਗਿਆ ਸੀਗਾ ਸ਼ਾਮ ਦਾ ਤੇ ਪਸ਼ੂ ਪਸ਼ੂ ਬੰਨ੍ਹਤੇ ਸੀ ਆਪਾਂ ਨੀਰਾ ਚਾਰਾ ਪਾ ਕੇ ਜੀ। ਮਸਾਂ ਨੀਰਾ ਚਾਰਾ ਪਾਇਆ, ਇੰਨਾ ਗਾਰਾ ਪਸ਼ੂਆਂ ਥੱਲੇ ਬਣਿਆ ਪਿਆ। ਐਂ ਹੁੰਦਾ ਜੀ ਕੱਚੇ ਥਾਂ ਦਾ ਪੰਗਾ, ਗਾਰਾ ਬਣ ਜਾਂਦਾ ਜਮਾਂ ਪਸ਼ੂਆਂ ਥੱਲੇ। ਤੇ ਜਸ਼ਨ ਦੇ ਡੈਡੀ ਨੀਰਾ ਪਵਾ ਗਏ ਸੀਗੇ ਮੇਰੇ ਨਾਲ, ਨੀਰਾ ਪਵਾ ਕੇ ਪਸ਼ੂ ਪਸ਼ੂ ਬਣਾ ਕੇ ਤੇ ਫਿਰ ਕਹਿੰਦੇ ਮੈਂ ਲੈ ਕੇ ਆਉਣਾ ਰੇਤਾ। ਫਿਰ ਜਸ਼ਨ ਦੇ ਡੈਡੀ ਰੇਤਾ ਲੈ ਕੇ ਆਏ, ਫਿਰ ਪਸ਼ੂਆਂ ਥੱਲੇ ਸਿੱਟ ਕੇ ਤੇ ਵਧੀਆ ਹੋ ਗਿਆ ਸੀਗਾ ਥਾਂ ਪਸ਼ੂਆਂ ਥੱਲੇ। ਤੇ ਫਿਰ ਮੈਂ ਲੱਗ ਗਈ ਸੀਗੀ ਜੀ ਸਬਜ਼ੀ ਬਣਾਉਣ।
ਉੱਧਰੋਂ ਨੀਰਾ ਚਾਰਾ ਪਾ ਕੇ, ਨੀਰੇ ਵਾਲਾ ਕੰਮ ਗੋਹਾ ਕੂੜਾ ਸਿੱਟ ਕੇ ਨਿਬੇੜ ਕੇ, ਅਤੇ ਆਪਾਂ ਬਣਾਵਾਂਗੇ ਅੱਜ ਆਲੂ ਅਤੇ ਪਕੌੜੇ। ਪਕੌੜੇ ਮੈਂ ਭਿਉਂ ਕੇ ਰੱਖਤੇ ਸੀਗੇ ਜੀ, ਕਿਉਂਕਿ ਆਲੂ ਜੇ ਤਿੰਨ ਚਾਰ ਪੰਜ ਸੀਟੀਆਂ ਨਾਲ ਆਲੂ ਤਾਂ ਵਧੀਆ ਬਣ ਜਾਂਦੇ ਆ। ਕਈ ਵਾਰੀ ਪਕੌੜੇ ਖੜ੍ਹਵੇਂ ਜਿਹੇ ਰਹਿ ਜਾਂਦੇ, ਫਿਰ ਖੜ੍ਹਵੇਂ ਜਿਹੇ ਪਕੌੜੇ ਸਾਡੇ ਖਾਂਦੇ ਨਹੀਂ, ਅਤੇ ਮੈਂ ਫਿਰ ਭਿਉਂ ਕੇ ਰੱਖਤੇ ਸੀ ਪਹਿਲਾਂ, ਅਤੇ ਮੈਂ ਕਿਹਾ ਚੱਲ ਭਿੱਜੇ ਇੰਨੇ ਵੀ ਪੋਲੇ ਜਿਹੇ ਹੋ ਜਾਣਗੇ ਵਧੀਆ। ਅਤੇ ਬਸ ਲੱਗ ਗਏ ਸੀ ਆਪਾਂ ਤੜਕਾ ਛੜਕਾ ਲਾਉਣ। ਅਤੇ ਬ ਇਹ ਵੀ ਸੰਘਣੀ ਜਿਹੀ ਤਰੀ ਭਾਲਦੇ ਆ ਜੀ, ਦੋ ਤਿੰਨ ਗੰਢੇ ਲੱਗ ਜਾਂਦੇ ਆ, ਅਤੇ ਗੰਢੇ ਵੀ ਬਹੁਤ ਮਹਿੰਗੇ ਹੋਏ ਪਏ ਆ। ਅਤੇ ਆਪਣੇ ਤਾਂ ਕਿੱਦਾਂ ਦੇ ਡਿੱਕੀ ਜਾਂਦੇ ਆ ਵੀ ਜੇ ਟਰਾਲੀ ਵਾਲਾ ਕੋਈ ਆ ਜੇ ਗੰਢੇ ਲੈ ਲਈਏ, ਗੰਢੇ ਲੈ ਲਈਏ। ਉੱਥੇ ਜੀ ਜੇ ਉੱਥੋਂ ਲੈ ਕੇ ਆਉਣੇ ਆ ਗਾਂਹ ਬਾਜ਼ਾਰ 'ਚੋਂ ਸਬਜ਼ੀ ਵਾਲਿਆਂ ਕੋਲੋਂ, ਉਹ ਬਾਹਲੇ ਮਹਿੰਗੇ ਲਾਉਂਦੇ ਆ, ਅਤੇ ਟਰਾਲੀ ਵਾਲੇ ਹਜੇ ਸਸਤੇ ਦੇ ਜਾਂਦੇ ਆ। ਇਹਨਾਂ ਨੂੰ ਆਏਂ ਆ ਵੀ ਜੇ ਹੁਣ ਕਮ ਜਿਵੇਂ ਆਪਣੇ ਕਣਕ ਦੇ ਵੱਟੇ ਲਏ ਜਾਂਦੇ ਆ ਜੀ, ਜਿਵੇਂ ਕਣਕ ਪਾ ਦਈਏ ਆਪਾਂ ਅਤੇ ਗੰਢੇ ਲੈ ਲਈਏ, ਅਤੇ ਤਾਂ ਕਰਕੇ ਜੀ ਹੁਣ ਸਬਜ਼ੀ ਤੁਹਾਨੂੰ ਪਤਾ ਹੈ ਨਾ, ਤਾਂ ਗੰਢੇ ਗੁੰਡੇ ਬਿਨਾਂ ਬਣਦੀ ਨਹੀਂ ਵਧੀਆ, ਤਾਂ ਸੰਘਣੀ ਜਿਹੀ ਤਰੀ ਹੋਵੇ ਜੀ ਸਬਜ਼ੀ ਨੂੰ ਤਾਂ, ਤਰੀ ਵਾਲੀ ਸਬਜ਼ੀ ਨੂੰ ਤਾਂ ਸੰਘਣੀ ਜਿਹੀ ਤਰੀ ਹੋਵੇ ਫਿਰ ਹੀ ਸਵਾਦ ਲੱਗਦੀ ਹੈ। ਅਤੇ ਇੱਕ ਆਪਣੇ ਜਸ਼ਨ ਆ ਜੀ ਗੰਢੇ ਬਾਹਲੇ ਖਾਂਦਾ, ਜਸ਼ਨ ਜਸ਼ਨ ਦੇ ਡੈਡੀ ਇਹਨਾਂ ਨੂੰ ਬਾਹਲਾ ਰਹਿੰਦਾ ਗੰਢਿਆਂ ਦਾ। ਅਤੇ ਲਓ ਜੀ ਆਪਾਂ ਇੱਥੇ ਪਾਤੇ ਸੀ ਆਲੂ, ਆਲੂ ਉਲੂ ਪਾ ਕੇ ਅਤੇ ਫਿਰ ਮੈਂ ਪਾਤੇ ਸੀ ਵਿੱਚ ਪਕੌੜੇ, ਅਤੇ ਅੱਜ ਆਪਾਂ ਖਾਵਾਂਗੇ ਆਲੂ ਪਕੌੜੇ। ਬਹੁਤ ਹੀ ਵਧੀਆ ਸਬਜ਼ੀ ਬਣੀ ਸੀ ਜੀ। ਕਈ ਦਿਨਾਂ ਤੋਂ ਜੇ ਆਪਾਂ ਸਬਜ਼ੀ ਜੀ ਬਣਾਈਏ ਨਾ, ਬਦਲਵੀਂ ਸਬਜ਼ੀ ਸਵਾਦ ਲੱਗਦੀ ਹੈ। ਕਈ ਦਿਨਾਂ ਤੋਂ ਬਣਾਈ ਸੀ ਜੀ, ਆਪਾਂ ਤਾਂ ਬਣਾਈ ਨਹੀਂ ਸੀ, ਹੁਣ ਕਾਫੀ ਟਾਈਮ ਹੋ ਗਿਆ ਸੀਗਾ ਪਕੌੜਿਆਂ ਦੀ ਸਬਜ਼ੀ, ਅਤੇ ਬਹੁਤ ਵਧੀਆ ਬਣੀ ਸੀਗੀ। ਇੱਕ ਲਸਣ ਵੀ ਬਹੁਤ ਮਹਿੰਗੀ ਹੋਈ ਪਈ ਹੈ ਜੀ ਸਬਜ਼ੀ, ਅਤੇ ਉੱਧਰੋਂ ਟਮਾਟਰ ਮਹਿੰਗੇ ਹੋਏ ਪਏ ਆ। ਸਬਜ਼ੀ ਬਣਾਉਣੀ ਕਾਹਦੀ ਸਬਜ਼ੀ ਬਣਾਉਣੀ ਆ ਜੀ, ਬਾਹਲਾ ਕੀ ਨਹੀਂ ਚਾਹੀਦਾ ਹੁੰਦਾ ਸਬਜ਼ੀ ਵਿੱਚ ਆਪਾਂ ਨੂੰ ਹੈ ਨਾ ਤੜਕੇ 'ਚ ਪਾਉਣ ਵਾਸਤੇ, ਪੁੱਛਿਓ ਨਾ ਜੀ ਕਿੱਧਰ ਜਾਈਏ। ਬਸ ਜੀ ਇੱਥੇ ਲਗਭਗ ਆਪਣੀ ਸਬਜ਼ੀ ਬਸ ਮੈਂ ਪਾ ਤੇ ਸੀ ਪਕੌੜੇ ਅਤੇ ਲਾ ਤਾ ਢੱਕਣ, ਮਿਕਸ ਜੇ ਕਰਕੇ ਇਹਨਾਂ ਨੂੰ। ਅਤੇ ਬਸ ਟਾਈਮ ਹੋ ਗਿਆ ਸੀਗਾ ਜੀ ਇੱਥੇ ਸਾਢੇ ਕੁ ਪੰਜ ਹੋ ਗਏ ਸੀਗੇ, ਸਾਢੇ ਕੁ ਪੰਜ ਬਣਾਈ ਸੀ ਮੈਂ ਸਬਜ਼ੀ, ਅਤੇ ਢੱਕਣ ਢੁੱਕਣ ਲਾ ਕੇ ਰੈਡੀ ਕਰਤਾ ਜੀ। ਮੈਂ ਕਿਹਾ ਚੱਲ ਹੁਣ ਬਣੀ ਜਾਊਗੀ। ਅਤੇ ਬਾਹਰ ਜੀ ਸ਼ ਚੁੱਲ੍ਹਾ ਗਿੱਲਾ ਸੀਗਾ, ਕੁਛ ਛਟੀ ਹੋਰ ਹੀ ਸਲਾਬਾ ਜਿਹਾ। ਲਓ ਜੀ ਟਾਈਮ ਹੋ ਗਿਆ ਸ਼ਾਮ ਦੇ ਪੌਣੇ ਕੁ ਛੇ, ਦਸ ਕੁ ਮਿੰਟ ਰਹਿ ਗਏ ਛੇ ਵਜੇ ਦੇ ਵਿੱਚ। ਬਸ ਹੁਣ ਮੈਂ ਸਬਜ਼ੀ ਬਣਾਉਣ ਵਾਸਤੇ ਰੱਖਤੀ ਅਤੇ ਫਿਰ ਕੱਢ ਕੇ ਲਿਆਉਣੀ ਹੈ ਧਾਰਾਂ, ਅਤੇ ਪੰਜ ਵਜੇ ਕੱਪੜੇ ਸੁੱਕਣੇ ਲਾਏ ਆ ਜੀ ਤਾਰ 'ਤੇ। ਅਤੇ ਦੇਖੋ ਹਵਾ ਜੀ ਨਿਕਲ ਜੇ, ਚੱਲ ਕੁਛ ਅੰਦਰ ਮੰਜਿਆਂ 'ਤੇ ਸੁੱਕਣੇ ਪਾ ਦਾਂਗੇ, ਫਿਰ ਕਰ ਵੀ ਨਹੀਂ ਸਕਦੇ ਕੁਛ। ਅਤੇ ਇੱਧਰ ਹੁਣ ਟਰੈਕਟਰ ਲਿਆ ਲਾਤਾ ਜੀ ਅੰਦਰ, ਰੇਤਾ ਲੈ ਕੇ ਆਏ ਜਸ਼ਨ ਦੇ ਡੈਡੀ, ਅਤੇ ਗਾਰਾ ਹੀ ਗਾਰਾ ਹੋ ਗਿਆ ਚੌਂਤਰੇ 'ਤੇ, ਝਾੜੂ ਨਾਲ ਵੀ ਨਹੀਂ ਲੈਣਾ ਕਿਉਂਕਿ ਇੱਕ ਚੌਂਤਰਾ ਗਿੱਲਾ ਸੀਗਾ, ਉੱਤੋਂ ਗਾਰਾ ਗਿੱਲਾ ਸੀ, ਲਾਲ ਮਿੱਟੀ ਜੀ ਹੈ। ਅਤੇ ਚਲੋ ਕੁਛ ਨਾ ਕੁਛ ਲੈ ਜੂਗਾ। ਚੱਲ ਜੇ ਮੀਂਹ ਆ ਹੁਣ ਜਾ ਕੇ, ਜੇ ਮੀਂਹ ਹਟਿਆ ਪੰਜ ਵਜੇ ਸਹੀ ਮੀਂਹ ਹਟਿਆ, ਤੜਕੇ ਛੇ ਵਜੇ ਦਾ ਆਇਆ, ਵਿੱਚ ਦੀ ਪੰਦਰਾਂ ਕੁ ਮਿੰਟ ਹਟ ਜਾਂਦਾ ਸੀ, ਫਿਰ ਫਿਰ ਆਉਣ ਲੱਗ ਜਾਂਦਾ, ਦਸ ਮਿੰਟ ਹਟ ਜਾਂਦਾ ਸੀ ਜਾਂ ਆ ਹੀ ਜਾਂਦੀ ਸੀ ਭੂਰ ਜੀ, ਅਤੇ ਹੁਣ ਜਾ ਕੇ ਕਿਤੇ ਹਟਿਆ, ਪਰ ਹਜੇ ਵੀ ਪੂਰਾ ਬੱਦਲ ਬਣਿਆ ਪਿਆ।
ਤੇ ਚਲੋ ਜੀ, ਆਪਣੀ ਸਬਜ਼ੀ ਬਣਦੀ ਹੈ ਤੇ ਫਿਰ ਕੱਢ ਕੇ ਲਿਆਉਣੇ ਧਾਰਾਂ। ਤੇ ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਜੀ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨੈਕਸਟ ਵੀਡੀਓ ਦੇ ਨਾਲ। ਜੇ ਸਾਡੇ ਬਲੌਗ ਵਧੀਆ ਲੱਗਦੇ ਆ ਤਾਂ ਚੈਨਲ ਨੂੰ ਕਰ ਲਿਓ ਪਲੀਜ਼ ਸਬਸਕ੍ਰਾਈਬ, ਤੇ ਬਾਕੀ ਸਾਡਾ ਬਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਲਾਈਕ ਸ਼ੇਅਰ ਤੁਸੀਂ ਕਰ ਦਿਆ ਕਰੋ ਜੀ ਆਪੇ। ਤੇ ਜਿਹੜੀ ਐਡ ਆਉਂਦੀ ਹੈ ਪਲੀਜ਼ ਉਹਨੂੰ ਸਕਿੱਪ ਨਾ ਕਰਿਆ ਕਰੋ ਜੀ, ਤੇ ਐਡ ਨੂੰ ਫੁੱਲ ਵਾਚ ਕਰਿਆ ਕਰੋ। ਤੇ ਚਲੋ ਜੀ, ਅੱਜ ਦੀ ਵੀਡੀਓ ਤਾਂ ਕਰਦੇ ਹਾਂ ਇੱਥੇ ਐਂਡ, ਮਿਲਦੇ ਹਾਂ ਕੱਲ ਨੂੰ। ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।